ਲਓ ਜੀ ਦੋਸਤੋ, ਅੱਜ ਦੇ ਹਾਲਾਤਾਂ ਤੇ ਇੱਕ ਗੀਤ ਪੇਸ਼ ਕਰਨ ਲੱਗੇ ਆਂ, ਜੋ ਕਿ ਆਪਣੇ ਹੁਣ ਬਹੁਤ ਨੌਜਵਾਨ ਬਾਹਰ ਨੂੰ ਜਾ ਰਹੇ ਐ। ਬਾਹਰਲੇ ਦੇਸਾਂ ਤੋਂ ਇੱਕ ਪੁੱਤਰ ਆਪਣੇ ਪਿਤਾ ਨੂੰ ਫੋਨ ਕਰਕੇ ਪੁੱਛਦਾ ਕਿ ਬਾਪੂ, ਜੋ ਅੱਜ ਕੱਲ੍ਹ ਆਪਣਾ ਮੀਡੀਆ ਦਿਖਾ ਰਿਹਾ ਹੈ, ਜਾਂ ਕਹਿੰਦਾ ਜਦੋਂ ਮੈਂ ਇੱਥੇ ਹੁੰਦਾ ਸੀ ਉਦੋਂ ਕਹਿੰਦੇ ਹੁੰਦੇ ਸੀ ਵੀ ਆਪਣਾ ਨੇਤਾ ਲੋਕ ਜਿਹੜੇ ਹੁਣ ਵੋਟਾਂ ਦੇ ਵਿੱਚ ਖੜ੍ਹੇ ਹੋ ਜਾਂਦੇ ਜੀ, 15-15 ਲੱਖ ਖਾਤੇ 'ਚ ਪਾ ਦਾਂਗੇ, ਅੱਛੇ ਦਿਨ ਆਉਣਗੇ, ਐਂ ਹੋਊਗਾ, ਜੋ ਹੋਊਗਾ, ਵੀ ਉਹਨਾਂ ਦੇ ਵਿੱਚੋਂ ਕੁਛ ਹੋਇਆ ਕਿ ਜਾਂ ਜਿਹੜਾ ਮੀਡੀਆ ਝੂਠ ਹੀ ਦਿਖਾ ਰਿਹਾ, ਕਹੀ ਜਾਂਦਾ ਡਿਜੀਟਲ ਇੰਡੀਆ ਬਣ ਗਿਆ, ਐਂ ਹੋ ਗਿਆ, ਬਹੁਤ ਦੇਸ਼ ਤਰੱਕੀ ਕਰ ਗਿਆ। ਉਸ ਦੇ ਸੰਬੰਧ ਦੇ ਵਿੱਚ ਬਾਈ ਮੰਟੇ ਔਲਖ ਨੇ ਅੱਜ ਦੀ ਸੱਚਾਈ ਲਿਖੀ ਆ ਕਿ ਕਿਵੇਂ ਲੀਡਰ ਝੂਠੇ ਲਾਰੇ ਲਾਉਂਦੇ ਆ ਤੇ ਕਿਵੇਂ ਜਿਹੜਾ ਆਪਣਾ ਪੁੱਤਰ ਨੂੰ ਪਿਓ ਸਮਝਾ ਰਿਹਾ ਕਿ ਪੁੱਤਰਾ, ਇੱਥੇ ਕੁਛ ਨਹੀਂ ਬਦਲਿਆ, ਜਿਹੜੇ ਮੀਡੀਆ ਵਾਲੇ ਆ ਇਹ ਝੂਠੀਆਂ ਖਬਰਾਂ ਦਿਖਾ ਰਹੇ ਆ, ਜੋ ਆਪਣੇ ਪਹਿਲਾਂ ਚੱਲਦਾ ਸੀ ਉਹੀ ਘੋੜੇ ਵਾਲੀ ਬੱਸ ਇੱਥੇ ਤੁਰੀ ਫਿਰਦੀ ਹੈ, ਉਹੀ ਅਮਰੂਦ ਰੇਹੜੀ ਤੇ ਵਿਕੀ ਜਾਂਦੇ ਆ, ਕੋਈ ਡਿਜੀਟਲ ਇੰਡੀਆ ਨਹੀਂ ਹੋਇਆ, ਇੱਥੇ ਸਾਰਾ ਕੁਛ ਉਵੇਂ ਹੀ ਚੱਲ ਰਿਹਾ ਹੈ। ਉਸ ਦੇ ਸੰਬੰਧ ਦੇ ਵਿੱਚ ਬਾਈ ਮੰਟੇ ਔਲਖ ਨੇ ਸੱਚਾਈ ਲਿਖੀ ਆ, ਉਹ ਪੇਸ਼ ਕਰਨ ਲੱਗੇ ਆ। ਆਸ ਕਰਦੇ ਹਾਂ ਤੁਹਾਨੂੰ ਪਸੰਦ ਆਏਗਾ। ਸੁਣਿਓ ਜੀ ਗੌਰ ਨਾਲ।
ਬਾਪੂ, ਗੱਲ ਸੁਣਾ ਕੋਈ ਨਗਰ ਦੀ, ਜਾਂ ਜੱਗਰ ਦੀ ਜਾਂ ਮੱਘਰ ਦੀ, ਜਾਂ ਗਿੱਦੜ ਦੀ ਜਾਂ ਬੱਬਰ ਦੀ, ਗਿੱਦੜ ਦੀ ਜਾਂ ਬੱਬਰ ਦੀ, ਬਸ ਦੱਸ ਦੇ ਗੱਲ ਹੁਣ ਪੱਕੀ ਨੂੰ, ਜਾਂ ਝੂਠੀਆਂ ਖਬਰਾਂ ਸੁਣਦਾ ਮੈਂ ਜਾਂ ਕਰਦਾ ਦੇਸ਼ ਤਰੱਕੀ ਨੂੰ, ਜਾਂ ਝੂਠੀਆਂ ਖਬਰਾਂ ਸੁਣਦਾ ਮੈਂ ਜਾਂ ਕਰਦਾ ਦੇਸ਼ ਤਰੱਕੀ ਨੂੰ।
ਬਾਪੂ ਕੀ ਕਹਿੰਦਾ, ਲੈ ਸੁਣਿਓ। ਬੜੇ ਪਾਰਟੀਆਂ ਵਿੱਚ ਲੁੱਚੜ ਨੇ, ਬੜੇ ਭੇਸ ਬਦਲਦੇ ਬੁੱਚੜ ਨੇ, ਉਹੀ ਇੱਲ ਤੇ ਉਹੀ ਕੁੱਕੜ ਨੇ, ਉਹੀ ਇੱਲ ਤੇ ਉਹੀ ਕੁੱਕੜ ਨੇ, ਤੂੰ ਪੁੱਛਦਾ ਏਂ ਗੱਲ ਕਿਹੜੀ ਆ? ਉਹੀ ਘੋੜੇ ਵਾਲੀ ਬੱਸ ਮਰੂਦਾਂ ਵਾਲੀ ਕਾਕਾ ਰੇਹੜੀ ਆ, ਘੋੜੇ ਵਾਲੀ ਬੱਸ ਮਰੂਦਾਂ ਵਾਲੀ ਕਾਕਾ ਰੇਹੜੀ ਆ।
ਜਦ ਸੁਣਦੇ ਹੁੰਦੇ ਸੀ ਬਾਪੂ, ਕਦੇ ਅੱਛੇ ਦਿਨ ਵੀ ਆਉਣੇ ਐ, ਸਾਰੇ ਹੋਏ ਉਤਾਵਲੇ ਫਿਰਦੇ ਸੀ, 15 ਲੱਖ ਖਾਤੇ ਵਿੱਚ ਆਉਣੇ ਆ। ਤੁਸੀਂ ਸੁਣਿਆ ਉਹਨਾਂ ਗੱਪਾਂ ਨੂੰ, ਲੁਟਾ ਕੇ ਬਹਿ ਗਏ ਹੱਕਾਂ ਨੂੰ, ਤੇ ਪਾਤੀ ਜਾਨ ਕੜੱਕੀ ਆ, ਜਾਂ ਝੂਠੀਆਂ ਖਬਰਾਂ ਸੁਣਦਾ ਮੈਂ ਜਾਂ ਕਰਦਾ ਦੇਸ਼ ਤਰੱਕੀ ਆ, ਜਾਂ ਝੂਠੀਆਂ ਖਬਰਾਂ ਸੁਣਦਾ ਮੈਂ ਜਾਂ ਕਰਦਾ ਦੇਸ਼ ਤਰੱਕੀ ਆ।
ਇੱਥੇ ਹਰ ਕੋਈ ਸੋਚੀ ਜਾਂਦਾ ਏ, ਪੈਲੀ ਰੁਕ ਚੱਲੀ ਵਿੱਚ ਸੜਕਾਂ ਦੇ। ਇੱਥੇ ਹਰ ਕੋਈ ਸੋਚੀ ਜਾਂਦਾ ਏ, ਪੈਲੀ ਰੁਕ ਚੱਲੀ ਵਿੱਚ ਰੋਡਾਂ ਦੇ। ਲੀਡਰ ਝੂਠੀਆਂ ਦੇਣ ਤਸੱਲੀਆਂ ਨੂੰ, ਕਿਤੇ ਅੰਬ ਲੱਗਣ ਨਾ ਬੋਹੜਾਂ ਦੇ। ਲੀਡਰ ਝੂਠੀਆਂ ਦੇਣ ਤਸੱਲੀਆਂ ਨੂੰ, ਕਦੇ ਅੰਬ ਲੱਗਣ ਨਾ ਬੋਹੜਾਂ ਦੇ। ਹੁੰਦਾ ਹਰ ਥਾਂ ਮੋੜ ਤੇ ਧਰਨਾ ਏ, ਪੈਂਦਾ ਹਰ ਥਾਂ ਉੱਤੇ ਮਰਨਾ ਏ। ਤੇ ਬੱਸ ਬਹਾਤੀ ਬੇੜੀ ਐ, ਉਹੀ ਘੋੜੇ ਵਾਲੀ ਬੱਸ ਮਰੂਦਾਂ ਵਾਲੀ ਕਾਕਾ ਰੇਹੜੀ ਐ। ਘੋੜੇ ਵਾਲੀ ਬੱਸ ਮਰੂਦਾਂ ਵਾਲੀ ਕਾਕਾ ਰੇਹੜੀ ਐ।
ਇੱਥੇ ਜਿਹੜੇ ਨੂੰ ਮਰਜ਼ੀ ਪੁੱਛ ਲੋ, ਸਹੁੰ ਭਗਤ ਸਿੰਘ ਦੀ ਖਾ ਲਈ ਐ। ਹੱਥ ਵਢਾ ਕੇ ਭੋਲੀ ਜਨਤਾ ਤੋਂ, ਪਿੱਛੋਂ ਕਹਿਣ ਖਜ਼ਾਨਾ ਖਾਲੀ ਐ।
ਕੀ ਆ ਗੱਲ ਜੀ?
ਸ਼ੇਰ ਬਣੇ ਨੇ ਗੱਲਾਂ ਨੂੰ ਤੇ ਮਾਰਨ ਲੱਗੇ ਮੱਲਾਂ ਨੂੰ, ਉਡਾਈ ਜਾਂਦੇ ਫੱਕੀ ਨੂੰ। ਜਾਂ ਝੂਠੀਆਂ ਖਬਰਾਂ ਸੁਣਦਾ ਮੈਂ ਜਾਂ ਕਰਦਾ ਦੇਸ਼ ਤਰੱਕੀ ਨੂੰ। ਜਾਂ ਝੂਠੀਆਂ ਖਬਰਾਂ ਸੁਣਦਾ ਮੈਂ ਜਾਂ ਕਰਦਾ ਦੇਸ਼ ਤਰੱਕੀ ਨੂੰ।
ਤੂੰ ਸੇਲ ਭਰਾਈਆ ਕੀ ਜਾਣੇ, ਇਹ ਤਾਂ ਐਡੇ ਵੱਡੇ ਕਹਿਰ ਕਰੇ। ਇਹ ਤਾਂ ਚੱਲ ਕੇ ਜੂਨ 84 ਤੋਂ ਅੱਜ 24 ਵਿੱਚ ਵੀ ਵੈਰ ਪਏ। ਇਹ ਤਾਂ ਚੱਲ ਕੇ ਜੂਨ 84 ਤੋਂ ਅੱਜ 24 ਵਿੱਚ ਵੀ ਵੈਰ ਪਏ। ਇਹਨਾਂ ਮਿੰਟਿਆ ਹੱਦਾਂ ਮੁਕਾਈਆਂ, ਦਿੰਦਾ ਔਲਖ ਫਿਰੇ ਦੁਹਾਈਆਂ। ਇਹਨਾਂ ਮਿੰਟਿਆ ਹੱਦਾਂ ਮੁਕਾਈਆਂ, ਦਿੰਦਾ ਔਲਖ ਫਿਰੇ ਦੁਹਾਈਆਂ। ਕਰਤੇ ਪੁੱਤ ਨਸ਼ੇੜੀ ਐ, ਉਹੀ ਘੋੜੇ ਵਾਲੀ ਬੱਸ ਮਰੂਦਾਂ ਵਾਲੀ ਕਾਕਾ ਰੇਹੜੀ ਐ। ਘੋੜੇ ਵਾਲੀ ਬੱਸ ਮਰੂਦਾਂ ਵਾਲੀ ਕਾਕਾ ਰੇਹੜੀ ਐ।
ਜਾਂ ਝੂਠੀਆਂ ਖਬਰਾਂ ਸੁਣਦਾ ਮੈਂ ਜਾਂ ਕਰਦਾ ਦੇਸ਼ ਤਰੱਕੀ ਨੂੰ। ਜਾਂ ਝੂਠੀਆਂ ਖਬਰਾਂ ਸੁਣਦਾ ਮੈਂ ਜਾਂ ਕਰਦਾ ਦੇਸ਼ ਤਰੱਕੀ ਨੂੰ।
ਲਓ ਵੀ ਦੋਸਤੋ, ਅਸੀਂ ਤਾਂ ਗਾਤਾ ਤੇ ਤੁਸੀਂ ਕਮੈਂਟਾਂ 'ਚ ਦੱਸਿਓ ਸੱਚਾਈ ਹੈ, ਕਿੰਨਾ ਕੁ ਤਰੱਕੀ ਕਰੀ ਆ, ਕੋਈ ਕੁਛ ਚੱਲੀ ਜਾਂਦਾ। ਸਾਰਿਆਂ ਨੇ ਕਮੈਂਟਾਂ 'ਚ ਜਵਾਬ ਜ਼ਰੂਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।